ਨਾਰਾਜ ਵਿਜੇ ਸਾਹਮਣਾਂ ਨੂੰ ਮਨਾਉਣ ਦੀ ਕੋਸ਼ਿਸ਼ ਜਾਰੀ ਵਿਜੇ ਸਾਹਮਣਾਂ ਦੇ ਘਰ ਪਹੁੰਚੇ ਭਾਜਪਾ ਮਾਮਲੇ ਦੇ ਪਰਿਵਾਰੀ ਵਿਜੇ ਰੁਪਾਨੀ ਅਤੇ ਪ੍ਰਦੇਸ਼ ਭਾਜਪਾ ਦੇ ਅધ્યક્ષ ਸੁਨੀਲ ਜਾਖੜ ਦੇਖੀਏ ਇੱਧਰ ਆ ਇੱਕ ਚੀਜ਼ ਦਾ ਤਿਆ ਕਿ ਅਸੀਂ ਸਾਰਿਆਂ ਨੇ ਉਹਨਾਂ ਨੂੰ ਵਿਸ਼ਵਾਸ ਦਿੰਦਾ ਕਿ ਅਸੀਂ ਭਾਰਤੀ ਜਨਤਾ ਪਾਰਟੀ ਦੇ ਕਾਰਕੰਦ ਹੈ ਜਿੱਥੋਂ ਤੱਕ ਸਾਡੀ ਅੱਗੇ ਬਾਕੀ ਕੰਮ ਚੱਲਣ ਦਾ ਕੁਝ ਸਵਾਲ ਸਾਡੇ ਮਨ ਅੰਸੀ ਜਿਨ੍ਹਾਂ ਦੇ ਵਿੱਚ ਉਹਨਾਂ ਨੂੰ ਪੁੱਛੀ ਚਾਲੀ ਉਹਨਾਂ ਨੇ ਅਸ਼ਵਾਸਨ ਦਿੱਤਾ ਕਿ ਮੈਂ ਹਾਈ ਕਮਾਂਡ ਨਾਲ ਤੋਂ ਪਹਿਲਾਂ ਜਾ ਕੇ ਖਾ ਉਹ ਅਸੀਂ ਉਹ ਸਵਾਲ ਪੁੱਛੇ ਆ ਰਾਜੇ ਉਹੀ ਸਵਾਲ ਜਿਹੜੇ ਅਸੀਂ ਪਾਣੀ ਦੀ ਨੂੰ ਵੀ ਕੀਤੇ ਇੱਕ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਇਹ ਹੈ ਰਾਮਾ ਕੇ ਨੂੰ ਜਦੋਂ ਰਜ਼ਾਇਨ ਲਿਆ ਗਿਆ ਤੇ ਮੇਰੇ ਕੋਲ ਆਈਡੀਜ਼ ਲਗਾਈਆਂ ਜਾਂ ਜਦ ਕਿ ਮੈਨੂੰ ਪਾਰਟੀ ਨੇ ਕਿਹਾ ਕਿ ਤੇਰੀਆਂ ਸੇਵਾਵਾਂ ਆਸਕੀ ਤੇ ਹੋਣ ਲੈਣਾ ਚਾਹੁੰਦੇ ਪਾਰਟੀ ਨੇ ਇੱਕ ਵਾਰ ਨਹੀਂ ਉਹ ਸਮਝ ਸਕਿਆ ਮੈਂ ਇੱਕ ਪਾਰਟੀ ਦਾ ਸੁਪਾਹੀ ਹੋਣ ਦੇ ਨਾਤੇ ਉਹਦਾ ਅਸਤੀਫਾ ਉਸਦੇ ਮੇਰੇ ਦਿੱਤਾ ਜੀ ਮੈਨੂੰ ਬਹੁਤ سارے ਵਾਅਦੇ ਕੀਤੇ ਗਏ ਸੀ ਮੈਨੂੰ ਚੋਣਾਂ ਲੜਨ ਦਾ ਵਾਅਦਾ ਕੀਤਾ ਕਰਦੇ ਪਰ ਇੱਥੇ ਤੁਸੀਂ ਵੀ ਦੇਖਿਆ ਹੋਣਾ ਤੁਹਾਡੇ ਮਾਧਿਅਮ ਦੇ ਨਾਲ ਵੀ ਮੀਡੀਆ ਦੇ ਮਾਧਿਅਮ ਦੇ ਨਾਲ ਵੀ ਬੜੀ ਅਚੀਚਾ ਚਾਹਦੀ ਹੈ ਕਿ ਇਹ ਪੰਨਿਆਂ ਦੇ ਨੂੰ ਸਵਾਲ ਸੀ ਕਿ ਵਿੱਚ ਅਸਤੀਫਾ ਕਿਉਂ ਲਿਆ ਮੈਂ ਅੱਜ ਸਾਰੇ ਸਾਹਮਣੇ ਕਹਿ ਰਿਹਾ ਕਿ ਮੈਂ ਅਸਤੀਫਾ ਇੱਕ ਪਾਰਟੀ ਦੇ ਸਿਪਾਹੀ ਦੇ ਨਾਤੇ ਕਿਉਂਕਿ ਪਾਰਟੀ ਨੇ ਮੈਨੂੰ ਮੈਂ ਮੰਤਰੀ ਬਣਾਇਆ ਪਾਰਟੀ ਨੇ ਮੈਨੂੰ ਐਮਪੀ ਬਣਾਇਆ ਚੇਅਰਮੈਨ ਬਣਾਇਆ ਜੋ ਕੁਝ ਦਿੱਤਾ ਸੀ ਪਾਰਟੀ ਨੇ ਔਰ ਪਾਰਟੀ ਨੇ ਕਿਹਾ ਕਿ ਅਸਤੀਫਾ ਦੇ ਦਿਓ ਅਸੀਂ ਤੁਹਾਡੀਆਂ ਸੇਵਾਵਾਂ ਸੰਗਠਨ ਚ ਲੈਣਾ ਚਾਹੁੰਦੇ ਆ ਅਸੀਂ ਇੱਕ ਮਿੰਟ ਨਹੀਂ ਲਾਇਆ ਅਸ ਨੂੰ ਦਿੱਤਾ ਅੱਜ ਸਵਾਲ ਇਹ ਹੈ ਕਿ ਉਹ ਹੀ ਲਾਇਬਿਲਟੀ ਤੇ ਲੋਇਲਟੀ ਸੀ ਤੇ ਉਹ ਲਾਇਬਿਲਟੀ ਬਣ ਗਈ ਉਹ ਅਪਸ਼ਾਪ ਬਣ ਗਿਆ ਤੇ ਲੋਕਾਂ ਤੇ ਮਨਾ ਚਾ ਗਿਆ ਨਾ ਹੋਰ ਮੈਪ ਪੈ ਗਈਆਂ ਕਿਉਂਕਿ ਜਿਹੜੇ ਮੇਰੇ ਵਿਰੋਧੀ ਗਰੁੱਪ ਹੋ ਆ ਕੋ ਲੋਕਾਂ ਦੇ ਵਿੱਚ ਆਪਾ ਮਾਂ ਹੱਲੇ ਵੀ ਉਡਾ ਰਹੇ ਨੇ ਕਿ ਮੈਂ ਬਹੁਤ ਵੱਡਾ ਤੋਂ ਕ੍ਰੈਕਸ਼ਨ ਕੀਤੀ ਹੈ ਜਿਹਦੀ ਸੁਖਾ ਕਿਉਂਕਿ ਕਈਆਂ ਨੇ ਵੱਲੋਂ ਮੇਰੇ ਤੇ ਮਹਿਲਾਵਾਂ ਦਾ ਵੀ ਚਾਰਜ ਲਗਾਇਆ ਗਿਆ ਕਈਆਂ ਵੱਲੋਂ ਮੇਰੇ ਤੇ ਪੈਸਿਆਂ ਦੇ ਚਾਰਜ ਲਗਾਏ ਗਏ ਮੈਂ ਅੱਜ ਉਹਨਾਂ ਨੂੰ ਕਿਹਾ ਆ ਕਿ ਅਗਰ ਮੇਰੇ ਤੇ ਕੋਈ ਚਾਰजेस ਹੈਗਾ ਤੇ ਮੈਨੂੰ ਬਖਸ਼ੋ ਨਾ ਮੈਨੂੰ ਜੇ ਮੇਰੇ ਤੇ ਐਫਆਈਆਰ ਕਰਕੇ ਮੇਰੇ ਕਾਰਜਾਂ ਦੇ ਨੂੰ ਦੇ ਦੇ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਅੱਜ ਤੱਕ ਕੋਈ ਵੀ ਮੇਰੇ ਤੇ ਐਫਆਈਆਰ ਨਹੀਂ ਹੋਈ ਰਾਜਨੀਤਿਕ ਤੌਰ ਤੇ ਮੇਰੇ ਤੇ ਐਫਐਨਆ ਨਾ ਬੜੀਆਂ ਧੰਨੇ ਪ੍ਰਦਰਸ਼ਨ ਹੋਈਆਂ ਪਰ ਮੇਰੀ ਜ਼ਿੰਦਗੀ ਚ ਨਹੀਂ ਗਈ ਪਰ ਜੇ ਤਾਂ ਮੈਂ ਕਰਾਪਸ਼ਨ ਕੀਤੀ ਹੈ ਤਾਂ ਮੈਨੂੰ ਸਜਾ ਦੇਣ ਤੇ ਤੁਸੀਂ ਭਾਗੀਦਾਰਤ ਮੈਨੂੰ ਬਖਸ਼ਿਓ ਨਾ ਔਰ ਜੇ ਮੈਂ ਕਰਾਪਸ਼ਨ ਨਹੀਂ ਕੀਤੀ ਤੇ ਉਹਨਾਂ ਸਾਰੀਆਂ ਚੀਜ਼ਾਂ ਨੂੰ ਪਹਿਲਾਂ ਕਲੀਅਰ ਕਰੋ ਔਰ ਜਿਹੜਾ ਨੇ ਮੇਰੇ ਲਈ அவਮਾਂ ਖੁਡਾਈਆਂ ਉਹਨਾਂ ਦੇ ਉੱਤੇ ਕਾਰਵਾਈ ਵੀ ਕੀਤੀ ਜਾਵੇ ਔਰ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਰਹਿ ਕੇ ਪਾਰਟੀ ਨਾਲ ਧੋਖੇ ਕੀਤੇ ਆ ਉਹਨਾਂ ਦੇ ਉੱਤੇ ਵੀ ਕੀ ਤੁਸੀਂ ਕਾਰਵਾਈ ਕਰਦੇ ਆ ਕੀ ਉਹਨਾਂ ਨੂੰ ਬੜਾਵਾ ਦਿੰਦੇ ਆ ਜੇ ਬੜਾਵਾ ਦੇ ਲਈ ਤਾਂ ਫਿਰ ਸਾਨੂੰ ਕੀ ਪ੍ਰੇਰਣਾ ਦਿੰਦੇ ਐ ਐਸੇ سارے ਸਵਾਲ ਸਭਲਾ ਸਾਹਿਬ ਸਭਲਾ ਸਾਹਿਬ ਜਿਹੜੇ ਉਹਨਾਂ ਨੇ ਕਿਹਾ ਕਿ ਮੈਂ ਹਾਈ ਕਮਾਂਡ ਨਾਲ ਗੱਲ ਕਰਕੇ ਹੋਰ ਵੀ ਬਹੁਤ سارے ਸਵਾਲ ਸੀ ਜਿਨ੍ਹਾਂ ਦੇ ਉੱਤੇ ਉਹਨਾਂ ਨੇ ਕਿਹਾ ਕਿ ਮੈਂ ਹਾਈ ਕੋਰਟ ਨਾਲ ਗੱਲ ਕਰਾਂ ਅੱਜ ਦੀ ਮੀਟਿੰਗ ਦਾ ਕੀ ਨਤੀਜਾ ਨਿਕਲਿਆ ਕਿਉਂਕਿ ਦੂਸਰੀ ਵਾਰ ਮੀਟਿੰਗ ਹੋਈ ਤੁਹਾਡੀ ਜੱਟ ਸਾਹਿਬ ਅੱਜ ਕੀ ਦੀ ਮੀਟਿੰਗ ਲੱਗੀ ਲੇਕਿਨ ਮੈਂ ਤੁਹਾਨੂੰ ਪਹਿਲਾਂ ਕਿਹਾ ਪਹਿਲੇ ਦਿਨ ਹੀ ਕਲੀਅਰ ਹੋ ਗਿਆ ਸੀ ਕਿ ਅਸੀਂ ਕਿਸੇ ਵੀ ਪਾਰਟੀ ਚ ਨਹੀਂ ਜਾ ਰਹੇ ਅਸੀਂ ਭਾਰਤੀ ਜਨਤਾ ਪਾਰਟੀ ਦੇ ਸਪਾਈ ਨਹੀਂ ਹਾਂ ਭਾਰਤੀ ਜਨਤਾ ਪਾਰਟੀ ਦੇ ਸਪਾਈ ਨਹੀਂ ਰਹਾਂਗੇ ਠੀਕ ਹੈ ਲੇਕਿਨ ਭਾਜਪਾ ਕੈਂਡੀਡੇਟ ਤਰ੍ਹਾਂ ਕੋ ਤੁਸੀਂ ਅਸਲ ਵਿੱਚ ਮੈਂ ਉਹ ਦਿਨ ਤੁਹਾਨੂੰ ਦੱਸ ਦਿੱਤਾ ਕਿ ਮੈਂ ਉਹਨਾਂ ਚੀਜ਼ਾਂ ਦੀ ਸਫਾਈ ਮੰਗੀ ਹੈ ਕਿਉਂਕਿ ਜਿਹਦੇ ਤੇ ਮੇਤੇ ਚਾਰਜ ਲੱਗੇ ਫੱਟੋ ਘੱਟ ਮੈਂ ਪਾਕਸਾ ਹਾਂ ਤਾਂ ਮੈ

लोकसभा क्षेत्र के लिए यहाँ बैठक है और होशियार पूरा है तो स्वाभाविक हमारे सापला जी बहुत पुराने कार्यकर्ता है प्रदेश पुराने अध्यक्ष भी रहे, रह चुके, चुके हैं और उनके घर पे चाय नाश्ता के लिए उन्होंने बुलाया था काफी कार्यकर्ता को भी यहाँ मिलने का सौभाग्य मिला और सबके साथ बातचीत की सुनी है और चुनाव में सब आगे आने वाले दिन में उर्षापुर में भारी बहुमत से भारतीय जनता पार्टी को जिताएंगे इससे बात सर सर पहले भी यहाँ पे जाकर जी आए थे थोड़ी विजय सापला जी की कह रहे थे कि नाराजगी चल रही है लेकिन विजय सापला जी की चुप्पी लगातार बरकरार है आज बोलेंगे कि आपके साथ है देखिये कोई नाराजगी नहीं है सापला जी भारतीय जनता पार्टी के ऐसे सनिष्ठ कार्यकर्ता है कि कोई पार्टी के पार्टी का नुकसान हो या पार्टी के लिए चुनाव में उन्होंने कोई ऐसी मन की भावना भी नहीं है और भारतीय जनता पार्टी का ही काम करेंगे इसमें कोई सवाल नहीं भारतीय जनता पार्टी के जितने भी उम्मीदवार आपने घोषित किए हैं उनका विरोध हो रहा है किसानों की तरफ से जाखड़ साहब ने लग, उनको एक बैठने का बोला था कि बैठ के बात करेंगे इकट्ठे लेकिन वहां पे बीजेपी का कोई भी आगू पहुंचा नहीं ਬੋਤਲ ਮੈਨੂੰ ਪਤਾ ਨਹੀਂ ਕੰਪਨੀ ਸਾਹਿਬਾਨੀ ਸਾਹਿਬਾਨੀ बोलेंगे कि नाराजगी ਨਹੀਂ ਹੈ ਕੋਈ ਉਹ ਤਾਂ ਸਪਲਾਈ ਚ ਸਾਹਿਬਾਨੀ ਸਰ ਬਾਹਰ ਪਾਨੀ ਜੀ